ਕਿਹੜੀ ਜਗ੍ਹਾ ਦੇ ਰਹਿਣ ਵਾਲੇ ਹੋ?
ਮਰਮਾਨ ਮਰਾੜ ਦੇ।
ਜੋ ਇਹ ਮਰਨ ਵਾਲਾ ਸੀ, ਕੀ ਲੱਗਦਾ ਜੀ ਤੁਹਾਡਾ?
ਬੇਟਾ ਸੀ ਮੇਰਾ।
ਕਿੰਨੀ ਉਮਰ ਸੀ ਇਹਦੀ?
ਇਹ 26 ਕੁ ਸਾਲ ਸੀ।
ਕਿੰਨੀ ਦੇਰ ਤੋਂ ਇਹ ਜਿਹੜਾ ਅਮਰੀਕਾ ਦੇ ਵਿੱਚ ਗਿਆ ਸੀ?
26 ਮਹੀਨੇ ਹੋ ਗਏ ਸਰ।
ਕੀ ਘਟਨਾ ਵਾਪਰੀ ਹੈ?
ਕੋਈ ਕਤਲ ਹੋਇਆ ਸਰ ਇਹਦਾ।
ਕੀ ਲੱਗਦਾ, ਕਿਸੇ ਨਾਲ ਕੋਈ ਰੰਜਿਸ਼ ਆ ਜਾਂ ਕੋਈ ਵੈਸੇ ਹੀ?
ਪਹਿਲਾਂ ਬੇਟੇ ਨੇ ਦੱਸਿਆ ਕੁਛ ਨਹੀਂ ਸਰ।
ਠੀਕ ਹੈ ਜੀ।
ਕੋਈ ਗੱਲ ਨਹੀਂ, ਵਧੀਆ ਆਂਦੇ, ਵਧੀਆ ਡੈਡੀ ਮਾਹੌਲ ਆ, ਵਧੀਆ ਮੈਂ ਰਹਿ ਰਿਹਾ। ਨਿੱਕੇ ਦਾ ਪਾਸਪੋਰਟ ਬਣਾਈ ਜਾਂਦਾ, ਉਹ ਪਾਸਪੋਰਟ ਬਣ ਗਿਆ, ਉੱਥੇ ਲੈ ਗਿਆ ਤੇ ਮੈਂ ਵੀਜ਼ਾ ਲਵਾਉਂਗਾ ਡੈਡੀ, ਫਿਰ ਘਰੇ ਆਉਂਗਾ।
ਮੌਤ ਹੋਈ ਨੂੰ ਕਿੰਨੇ ਦਿਨ ਹੋ ਗਏ ਸੀ?
26 ਤਰੀਕ ਦੀ ਰਾਤ ਦੀ ਘਟਨਾ ਹੈ, ਸਾਨੂੰ 27 ਨੂੰ ਸੁਬਾਹ ਪਤਾ ਲੱਗਾ।
ਸ਼ੱਕ ਆ ਕਿਸੇ ਤੇ ਜਾਂ ਕੋਈ ਪਤਾ ਨਹੀਂ ਲੱਗ ਰਿਹਾ ਜੀ?
ਸ਼ੱਕ ਹੈਗਾ ਵੀ ਹੈ, ਨਹੀਂ ਵੀ ਭਾਈ, ਕੀ ਕਰਾਂਗੇ ਹੁਣ ਸ਼ੱਕ ਕਰਕੇ।
ਕੀ ਮੰਗ ਕਰ ਰਹੇ ਹੋ?
ਮੰਗ ਇਨਸਾਫ ਚਾਹੀਦਾ ਸਾਨੂੰ ਭਾਈ।
ਤੇ ਘਰ ਦੇ ਵਿੱਚ ਕਿੰਨਾ ਪਰਿਵਾਰਕ ਮੈਂਬਰ ਸੀ?
ਅਸੀਂ ਇੱਕ ਬੇਟਾ ਤੇ ਇੱਕ ਬੇਟੀ ਹੋਰ ਆ ਮੇਰੀ, ਮੀਆਂ ਬੀਬੀ ਆ ਬਸ।
ਤੇ ਇਹ ਬੱਚਾ ਵਿਆਹਿਆ ਸੀ ਕਿ ਕੁਆਰਾ ਸੀ?
ਨਹੀਂ, ਕੁਆਰਾ ਸੀ, ਅਨਮੈਰਿਡ ਹੈ, ਕੱਲੀ ਗੁੜੀਆ ਵਿਆਹੀ ਹੈ।
ਕਿੰਨੀ ਉਮਰ ਇਹਨਾਂ ਦੀ?
ਜਿਹੜਾ ਡੈਥ ਹੋਈ?
ਹਾਂਜੀ।
ਇਹ 26 ਕੁ ਸਾਲ ਹੀ ਬਸ।
ਪ੍ਰੀਤ ਸਿੰਘ, ਸਰਪੰਚ ਪਿੰਡ ਮਰਾੜ। ਜੋ ਸਾਡੇ ਪਿੰਡ ਘਟਨਾ ਵਾਪਰੀ ਆ, ਗੁਰਵਿੰਦਰ ਸਿੰਘ ਮਨੀਲਾ 'ਚ ਗਿਆ ਸੀ ਰੋਜੀ ਰੋਟੀ ਕਮਾਉਣ, ਉੱਥੇ ਉਹਦਾ ਗੋਲੀਆਂ ਮਾਰ ਕੇ ਕਤਲ ਕਰਤਾ। ਬਸ ਇਹੀ ਚਾਹੁੰਦੇ, ਇਨਸਾਫ ਹੋਣਾ ਚਾਹੀਦਾ।
ਕਿੰਨੀ ਦੇਰ ਹੋ ਗਈ ਇਹਨਾਂ ਨੂੰ ਫੋਰਨ ਕੰਟਰੀ ਗਏ ਨੂੰ?
26 ਮਹੀਨੇ ਹੋਏ ਜੀ ਗਏ ਨੂੰ।
ਅੱਛਾ, ਕੋਈ ਲੱਗਦਾ ਹੀ ਕਿਸੇ ਤੇ ਕੋਈ ਸ਼ੱਕ ਸ਼ੁਬਾ ਹੈ?
ਕੀ ਕਰ, ਐਵੇਂ ਕਿਸੇ ਦਾ ਨਾਂ ਲੈਣਾ ਤਾਂ ਗਲਤ ਹੈ ਜੀ, ਜਦੋਂ ਪਤਾ ਹੀ ਨਹੀਂ ਗਾ।
ਕੀ ਮੰਗ ਕਰਨੀ?
ਮੰਗ ਇਹੀ ਹੈ ਜੀ, ਇਨਸਾਫ ਹੋਣਾ ਚਾਹੀਦਾ।
ਸੰਤ ਸਿੰਘ ਹੈ ਜੀ ਮੇਰਾ ਨਾਮ।
ਸਰ, ਜੋ ਇਹ ਮ੍ਰਿਤਕ ਮਰਨ ਵਾਲਾ ਤੁਹਾਡਾ ਕੀ ਲੱਗਦਾ ਸੀ?
ਇਹ ਰਿਸ਼ਤੇਦਾਰ ਹੀ ਸਾਡਾ ਰਿਸ਼ਤੇਦਾਰ।
ਕਿਸ ਤਰ੍ਹਾਂ ਘਟਨਾ ਵਾਪਰੀ ਹੈ?
ਘਟਨਾ ਜੀ, ਮੁੰਡੇ ਨੂੰ 26 ਕੁ ਮਹੀਨੇ ਹੋ ਗਏ ਲਗਭਗ, ਉੱਥੇ ਗਿਆ ਸੀ ਮਨੀਲਾ ਦੇ ਵਿੱਚ, ਰੋਜੀ ਰੋਟੀ ਕਮਾਉਣ ਗਿਆ ਸੀ ਆਪਦਾ। ਨਾਰਮਲ ਕਿਸਾਨ ਹੈ, ਨਾਰਮਲ ਪਰਿਵਾਰ ਹੈ ਵਿਚਾਰਾ, ਤੇ ਪੈਸੇ ਪੂਸੇ ਕਰਜ਼ੇ ਚੱਕ ਤੇ ਮਤਲਬ ਭੇਜਿਆ ਸੀਗਾ, ਵਿਆਜ ਤੇ ਪੈਸੇ ਲੈ ਕੇ ਵਿਚਾਰਾ, ਚਲੋ ਚੰਗਾ ਭਵਿੱਖ ਲਈ ਭੇਜਿਆ ਸੀਗਾ। ਉੱਥੇ ਕਹਿੰਦਾ ਸੀ ਮੁੰਡਾ ਵੀ ਫੋਨ ਤੇ ਕਈ ਵਾਰੀ ਗੱਲ ਹੁੰਦੀ ਸੀ ਵੀ ਇੱਕ ਚੰਗਾ ਕਾਰੋਬਾਰ ਚੱਲ ਪਿਆ, ਵਧੀਆ ਪੈਸੇ ਕਮਾਉਂਦਾ ਸੀ। ਤਾਂ ਇਹ ਲਗਭਗ 27 ਤਰੀਕ ਨੂੰ, 26 ਤਰੀਕ ਦੀ ਰਾਤ ਨੂੰ 12-1 ਵਜੇ, 27 ਵੀ ਚੱਲ ਪਈ ਉਦੋਂ ਹੋ ਗਈ ਸੀ, ਤੇ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ।
ਕਿੰਨੀ ਕੁ ਜਿਹੜੀ ਇਹਦੀ ਏਜ ਆਈ?
ਏਜ 25-26 ਸਾਲ ਹੈ ਮੁੰਡੇ ਦੀ।
ਕੀ ਲੱਗਦਾ ਵੀ ਕੋਈ ਦੁਸ਼ਮਣੀ ਵਗੈਰਾ ਜਾਂ?
ਸਾਨੂੰ ਤਾਂ ਇਹ ਲੱਗਦਾ ਜੀ ਵੀ ਉੱਥੇ ਕਿਸੇ ਨੇ ਜਦੋਂ ਮੁੰਡੇ ਕੋਲੇ ਕਾਰੋਬਾਰ ਠੀਕ ਚੱਲ ਪਿਆ, ਕਹਿੰਦਾ ਸੀ ਵੀ ਮੈਂ ਭੈਣ ਦੇ ਵਿਆਹ ਤੇ ਪੈਸੇ ਕੁਛ ਕਰਨੇ ਭੇਜਣੇ ਸੀਗੇ, ਤਾਂ ਸ਼ਾਇਦ ਕਿਸੇ ਨੇ ਪੈਸੇ ਪਿੱਛੇ ਕਰਤਾ, ਪੈਸੇ ਵੀ ਇਹਦੇ ਹੜੱਪ ਕਰ ਲਏ ਤੇ ਉਹਦਾ ਕਤਲ ਕਰਤਾ ਉੱਥੇ।
ਬਾਹਰ ਗਏ ਨੂੰ ਕਿੰਨਾ ਕੁ ਦੇਰ ਹੋ ਗਈ ਇਹਨਾਂ ਨੂੰ?
ਲਗਭਗ 26 ਮਹੀਨੇ, 2.25 ਸਾਲ ਆਪਾਂ ਕਹਿ ਸਕਦੇ ਆਪਾਂ ਹੋ ਗਏ।
ਕੀ ਮੰਗ ਕਰ ਰਹੇ ਹੋ?
ਮੰਗ ਤਾਂ ਇਹੀ ਹੈ ਵੀ ਪੰਜਾਬ ਸਰਕਾਰ ਤੋਂ ਮੰਗ ਹੈ, ਸੈਂਟਰ ਸਰਕਾਰ ਤੋਂ ਜਾਂ ਗ੍ਰਹਿ ਮੰਤਰਾਲਾ, ਜੋ ਵੀ ਇਹਦੇ ਬਾਰੇ ਸੰਬੰਧਿਤ, ਵੀ ਉੱਥੇ ਸਾਜ਼ਿਸ਼ ਦਾ ਪਤਾ ਲਗਾਇਆ ਜਾਵੇ, ਜਿਹੜੇ ਦੋਸ਼ੀ ਆ, ਜਿਨ੍ਹਾਂ ਨੇ ਕਤਲ ਕੀਤਾ ਹੈ, ਉਹਨੂੰ ਸਜ਼ਾਵਾਂ ਦਵਾਈਆਂ ਜਾਣ, ਜਾਂ ਜੋ ਵੀ ਇੱਥੇ ਸੰਬੰਧਿਤ ਮਹਿਕਮਾ ਕੋਲ ਕਰ ਸਕਦਾ, ਕਿਉਂਕਿ ਹੁਣ ਪਰਿਵਾਰ ਤਾਂ ਕਰ ਨਹੀਂ ਸਕਦਾ ਮਨੀਲਾ ਦੇ ਵਿੱਚ ਜਾ ਕੇ, ਜਾਂ ਐਮਬੈਸੀ ਆ ਜੋ ਵੀ, ਉਹੀ ਕਰ ਸਕਦੀ ਹੈ।
ਪਰਿਵਾਰ ਦੇ ਵਿੱਚ ਕੌਣ ਕੌਣ ਸੀ?
ਪਰਿਵਾਰ ਦੇ ਵਿੱਚ ਛੋਟਾ ਭਰਾ ਉਹਦਾ ਇੱਕ, ਭੈਣ ਵਿਆਹੀ ਹੋਈ ਹੈ, ਬਾਪ ਹੈ, ਮੰਮੀ ਉਹਦੇ।
ਤੇ ਇਹ ਮਰਨ ਵਾਲਾ
ਮਰਨ ਵਾਲਾ ਵੱਡਾ ਸੀ ਜੀ, ਕਮਾਉਣ ਵਾਲਾ ਇਹੀ ਸੀ, ਇਹੀ ਸੀ ਪਰਿਵਾਰ ਦਾ ਸਹਾਰਾ ਸੀ ਇਹ, ਇਹੀ ਸੀ ਪਰਿਵਾਰ ਦਾ ਸਹਾਰਾ। ਬਹੁਤ ਮਤਲਬ ਮਾੜੀ ਘਟਨਾ ਹੋਈ ਹੈ। ਇਹੀ ਸਾਰਾ ਨਗਰ ਨਿਵਾਸੀ, ਸਾਰਾ ਏਰੀਆ ਹੀ ਮੰਗ ਕਰਦਾ ਹੈ।
ਜੋ ਇਹ ਘਟਨਾ ਵਾਪਰੀ ਹੈ, ਕਿਸ ਤਰ੍ਹਾਂ ਵਾਪਰੀ, ਕਿੱਥੋਂ ਦਾ ਇਹ ਰਹਿਣ ਵਾਲਾ ਸੀ ਤੇ ਕਿਹੜੀ ਜਗ੍ਹਾ ਗਿਆ ਸੀ?
ਸਰਦਾਰ ਗੁਰਵਿੰਦਰ ਸਿੰਘ ਜੀ, ਲਗਭਗ 13 ਮਹੀਨੇ ਹੋ ਗਏ, 26 ਮਹੀਨੇ, 26 27 ਮਹੀਨੇ ਹੋ ਗਏ ਮਨੀਲਾ ਦੇ ਵਿੱਚ ਗਏ ਜੀ ਰੋਜੀ ਰੋਟੀ ਲਈ। ਘਰ ਦੇ ਹਾਲਾਤ ਮਾੜੇ ਸੀਗੇ, ਠੀਕ ਹੈ ਜੀ। ਉੱਥੇ ਇਸ ਨੌਜਵਾਨ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਬਹੁਤ ਮੰਦਭਾਗੀ ਖਬਰ, ਇੱਕ ਮਾਪਿਆਂ ਦਾ ਬੁਰਜ ਜੋ ਉਮੀਦਾਂ ਦਾ ਢਾਹ ਦਿੱਤਾ ਗਿਆ। ਸੋ ਅਸੀਂ ਸਾਰੇ ਹੀ ਨਗਰ, ਸਮੂਹ ਪਰਿਵਾਰ ਔਰ ਸਮੂਹ ਹੀ ਗ੍ਰਾਮ ਪੰਚਾਇਤ ਬਰਾੜ ਮੰਗ ਕਰਦੇ ਹਾਂ ਕਿ ਇਹਦਾ ਕੋਈ ਹੱਲ ਸਰਕਾਰ ਕਰੇ ਜ਼ਰੂਰ।
ਫੈਮਿਲੀ ਦੇ ਵਿੱਚ ਕੌਣ ਕੌਣ ਸੀ?
ਫੈਮਿਲੀ ਦੇ ਵਿੱਚ ਦੋ ਬੇਟੇ ਆ ਜੀ, ਇੱਕ ਬੇਟੀ ਸੀ।
ਇਹ ਜਿਹੜੇ ਮਰਨ ਵਾਲਾ, ਇਹਦੀ ਮੈਰਿਜ ਹੋਈ ਸੀ?
ਨਹੀਂ, ਅਨਮੈਰਿਡ ਹੈ, ਅਨਮੈਰਿਡ।
ਭੈਣ ਦੀ ਮੈਰਿਡ ਹੋਈ ਹੈ ਪਿੱਛੇ।
6 ਮਹੀਨੇ ਹੋ ਗਏ।
ਹਾਂ।
ਕੀ ਮੰਗ ਕੀ ਕਰਦੇ ਹੋ?
ਮੰਗ ਇਨਸਾਫ ਮਿਲਣਾ ਚਾਹੀਦਾ ਜੀ। ਬਹੁਤ ਵੱਡਾ ਧੱਕਾ, ਇੱਕ ਕਹਿਰ ਹੋਇਆ ਹੈ। ਸਾਰੇ ਨਗਰ ਨੂੰ ਇਸ ਚੀਜ਼ ਦਾ ਬਹੁਤ ਅਫਸੋਸ ਹੈ। ਅਸੀਂ ਤਾਂ ਵਾਰ-ਵਾਰ ਇਹ ਮੰਗ ਕਰਦੇ ਹਾਂ, ਸਾਡਾ ਗ੍ਰਹਿ ਮੰਤਰਾਲੇ ਨੂੰ ਵੀ ਇਹੀ ਅਪੀਲ ਹੈ ਕਿ ਇਨਸਾਫ ਮਿਲਣਾ ਚਾਹੀਦਾ ਜੀ ਸਮੂਹ ਹੀ ਪਰਿਵਾਰ ਨੂੰ ਔਰ ਸਮੂਹ ਹੀ ਨਗਰ ਨਿਵਾਸੀ, ਸਾਰੀ ਹੀ ਸਮੁੱਚੀ ਗ੍ਰਾਮ ਪੰਚਾਇਤ ਇਸ ਚੀਜ਼ ਦੀ ਮੰਗ ਕਰਦੇ ਹਾਂ ਕਿ ਇਨਸਾਫ ਮਿਲਣਾ ਚਾਹੀਦਾ ਜੀ। ਬਹੁਤ ਧੱਕਾ ਹੋਇਆ।
ਕੀ ਲੱਗਦਾ, ਕਿਸੇ ਤੇ ਕੋਈ ਸ਼ੱਕ ਸ਼ੁਬਾ ਹੈ?
ਨਹੀਂ ਕੋਈ, ਵੇਖੋ ਹੁਣ ਉਧਰ ਦੂਜੇ ਸੜਕ ਦੇ ਵਿੱਚ ਜਾ ਕੇ ਹੁਣ ਕੀ ਕਹਿ ਸਕਦੇ ਹਾਂ।